ਸੰਗਰੂਰ ਦੇ ਖੰਡਿਆਲਾ ਵਿਖੇ ਨਦੀ ਵਿੱਚ ਪਾੜ ਪੈਣ ਨਾਲ ਖੇਤਾਂ ਵਿੱਚ ਪਾਣੀ ਵੜਨ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ, ਜਿਸ ਨੂੰ ਵੇਖਦੇ ਹੋਏ ਪਾੜ ਨੂੰ ਭਰਨ ਦਾ ਕੰਮ ਸ਼ੁਰੂ ਹੋਇਆ ਅਤੇ ਮੌਕੇ ਤੇ ਪਹੁੰਚੇ ਡੀਸੀ ਅਤੇ ਉਹਨਾਂ ਦੀ ਟੀਮ ਨੇ ਕੰਮ ਦਾ ਜਾਇਜ਼ਾ ਵੀ ਲਿਆ। ਨਾਲ ਹੀ ਪਿੰਡ ਦੇ ਲੋਕ ਅਤੇ ਮਨਰੇਗਾ ਮਜ਼ਦੂਰ ਅਤੇ ਡੇਰਾ ਪ੍ਰੇਮੀਆਂ ਨੇ ਪਹੁੰਚ ਕੇ ਮਿੱਟੀ ਲਾਉਣ ਦਾ ਕੰਮ ਜੋਰਾਂ ਸ਼ੋਰਾਂ ਤੇ ਸ਼ੁਰੂ ਕਰ ਦਿੱਤਾ ਹੈ ਅਤੇ ਡੀਸੀ ਦਾ ਕਹਿਣਾ ਹੈ ਕਿ ਪਿੱਛੋਂ ਪਾਣੀ ਬੰਦ ਕਰ ਦਿੱਤਾ ਗਿਆ ਤੇ ਪਾਣੀ ਦਾ ਸਤਰ ਲਗਾਤਾਰ ਘਟ ਰਿਹਾ ਹੈ। ਜਲਦ ਹੀ ਪਾਣੀ ਬੰਦ ਹੋ ਜਾਵੇਗਾ ਤੇ ਬੋਰੀਆਂ ਅਤੇ ਮਿੱਟੀ ਨਾਲ ਪੂਰੀ ਤਰ੍ਹਾਂ ਠੀਕ ਕਰ ਦਿੱਤਾ ਜਾਵੇਗਾ। Varun Bansal, K R T News Network.
ਕੀ ਨਾਮ ਹੈ ਆਪਣਾ?
ਆਪਣਾ ਮੇਰਾ ਨਾਮ ਦਾਰਾ ਸਿੰਘ ਹੈ ਜੀ।
ਅਹ ਦਾਰਾ ਜੀ, ਕੀ ਹਾਲਾਤ ਨੇ ਮੌਜੂਦਾ ਜਿਹੜੀ ਇਸ ਸਮੇਂ ਨਹਿਰ ਟੁੱਟੀ ਸੀ?
ਇਹ ਨਹਿਰ ਦਾ ਜੀ ਹੁਣ ਇਹ ਲਾ ਲਓ ਵੀ ਹੁਣ ਇਤਨੇ ਸਾਲ ਚ ਇਹ ਵੱਢ ਲਈ ਜੀ, ਫਿਰ ਵੀ ਹੁਣ ਸਾਨੂੰ ਚਾਲੀ ਚਾਲੀ ਸਾਲ ਹੋ ਗਏ ਦੇਖਦਿਆਂ ਨੂੰ।
ਹੂੰ
ਇਹ ਸਾਰਾ ਇਹ ਪਾਸਾ ਨਹਿਰ ਮਾੜੀ ਹੋ ਗਈ, ਹੁਣ ਇਹਦਾ ਟੁੱਟੂਗੀ ਹੁਣ।
ਹੂੰ
ਹੁਣ ਪਿਛਲੇ ਸਾਲ ਤੁਹਾਡੇ ਸਾਹਮਣੇ ਆਹ ਟੁੱਟੀ ਪਈ ਹੈ, ਤਿੰਨ ਸਾਲ ਹੋ ਗਏ ਟੁੱਟਦੇ ਨੂੰ ਇਹਨੂੰ।
ਹੂੰ ਹੂੰ
ਫਿਰ ਹੁਣ ਕਹੀ ਜਾਂਦੇ ਨੇ ਜ਼ਿਮੀਂਦਾਰਾਂ ਦੇ ਦੋਸ਼ ਹੈ, ਇਹ ਕਿਹੜਾ ਜ਼ਿਮੀਂਦਾਰਾਂ ਨੇ ਹਟਾਏ ਨੂੰ, ਹੁਣ ਵੀ ਕਹਿੰਦੇ ਨੇ ਉਹਦਾ ਮਿੱਟੀ ਲਾ ਲਓ।
ਹੂੰ ਤਾਂ ਪਾਣੀ ਕਦੋਂ ਕੁ ਦਾ ਪੈ ਰਿਹਾ ਹੈਗਾ? ਪਿਛਲੇ ਕਿੰਨੇ ਟਾਈਮ ਤੋਂ ਨਹਿਰ ਟੁੱਟੀ ਹੋਈ ਹੈ?
ਇਹ ਕੱਲ ਰਾਤ ਹੀ ਟੁੱਟੀ ਹੋਈ ਹੈ ਦੋ ਵਜੇ ਦੀ।
ਠੀਕ ਹੈ, ਤਾਂ ਹੁਣ ਮੌਜੂਦਾ ਹਾਲਾਤ ਕੀ ਨੇ?
ਕੋਈ ਹਾਲਾਤ ਨਹੀਂ, ਕੋਈ ਮਹਿਕਮੇ ਵਾਲਾ ਨਹੀਂ ਉਰੇ ਆ ਕੇ ਹਲੇ ਕੋਈ ਵੀ ਮਿੱਟੀ ਦਾ ਜਾਂ ਕੋਈ ਜਾਲ ਦਾ, ਕੋਈ ਬੋਰੀਆਂ ਦਾ, ਇਹ ਪਿੰਡਾਂ ਵਾਲੀ ਬੰਦ ਕਰ ਰਹੇ ਨੇ।
ਪਰ ਕਿਹਾ ਜਾ ਰਿਹਾ ਸੀ ਕਿ ਪਾਣੀ ਬੰਦ ਕੀਤਾ ਜਾਵੇਗਾ।
ਕੋਈ ਬੰਦ ਨਹੀਂ, ਤੁਹਾਡੇ ਸਾਹਮਣੇ ਹੈ, ਦਿਖਾ ਲਓ।
ਤਾਂ ਪਾਣੀ ਖੇਤਾਂ ਨੂੰ ਜਾ ਰਿਹਾ ਇਸ ਸਮੇਂ?
ਹਾਂ, ਖੇਤਾਂ ਨੂੰ ਜਾ ਰਿਹਾ ਜੀ, ਆਹ ਤੁਹਾਡੇ ਸਾਹਮਣੇ ਹੀ ਜਾ ਰਿਹਾ ਜੀ।
ਕਿੰਨੇ ਕੁ ਰਕਬੇ 'ਚ ਪਾਣੀ ਇਸ ਸਮੇਂ ਫੈਲ ਚੁੱਕਿਆ?
ਇਹ ਬਾਗਿਆ ਹੋਈ ਬਾਰਾਂ ਤੇਰਾਂ ਸੌ ਕਿੱਲੇ ਚ ਪਾਣੀ ਵਗ ਗਿਆ ਘੱਟ ਤੋਂ ਘੱਟ।
ਠੀਕ ਹੈ। ਤਾਂ ਹੁਣ ਕੌਣ ਕੰਮ ਕਰ ਰਿਹਾ, ਕਿਸ ਤਰ੍ਹਾਂ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇਹ ਜੀ ਬਾਕੀ ਥੋੜੇ ਨਰੇਗਾ ਵਾਲੇ ਨੇ, ਆਹ ਸਰਸੇ ਵਾਲੇ ਸਤਸੰਗੀ ਆਏ ਹੋਏ ਨੇ, ਬਾਕੀ ਪਿੰਡ ਵਾਲਿਆਂ ਨੇ ਜੀ। ਹੋਰ ਕੋਈ ਉਰੇ ਬੰਦਾ ਮਹਿਕਮੇ ਦਾ ਕੋਈ ਕੁਛ ਨਹੀਂ।
ਪ੍ਰਸ਼ਾਸਨ ਅਧਿਕਾਰੀਆਂ ਨੇ ਕੋਈ ਕਿਹਾ, ਕੋਈ
ਕੁਛ ਨਹੀਂ ਜੀ ਹਲੇ ਬੋਲੇ ਹੋ।
ਭਰੋਸਾ ਦਿੱਤਾ ਕੋਈ ਤੁਹਾਨੂੰ?
ਨਾ ਜੀ, ਉਹਦਾ ਕਿ ਹਲੇ ਧਮਕੀਆਂ ਦਿੰਦੇ ਨੇ ਵੀ ਤੁਹਾਡੇ ਤੇ ਪਰਚੇ ਦੇ ਦਾਂਗੇ, ਦੇ ਦਾਂਗੇ, ਨਹਿਰ ਵੱਢ ਰੱਖੀ ਹੈ। ਉਹਦਾ ਉਲਟ ਚੱਲਦੇ ਨੇ ਜੀ, ਹਲੇ ਕੁਛ ਨਹੀਂ ਜੀ।
ਇਹ ਸਾਡੀ ਸੁਨਾਮ ਸਬ ਬ੍ਰਾਂਚ ਹੈਗੀ ਹੈ, ਜਿਹੜਾ ਅੱਗੇ ਪਾਣੀ ਹੈ ਬੁਢਲਾਡਾ ਜਾਂਦਾ ਹੈਗਾ ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ੍ਹ, ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਾਨੈਂਟਲੀ ਵਾਲਾ ਪਲੱਗ ਕਰਾਂਗੇ। ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸੀਅਨ ਮੈਡਮ ਮੇਰੇ ਨਾਲ ਹੀ ਹੈਗੇ ਆ, ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ we have controlled it, ਤੇ ਜੇਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ। ਇੱਕ ਵਾਰੀ ਮਤਲਬ ਆਰਜੀ ਹੀ ਰੋਕ ਲਈ ਹੈ, ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਪ੍ਰੋਪਰ ਜੇਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇੱਥੇ ਮਿਸਤਰੀ ਲਾ ਕੇ ਇਹਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰਾਂਗੇ।
ਕੱਲ ਸਵੇਰ ਚਾਰ ਵਜੇ ਦੀ ਇਹ ਅ, ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤੱਕ ਰੁਕਿਆ, ਉਹਦਾ ਕੀ ਰੀਜ਼ਨ ਆ?
ਨਹੀਂ, ਪਾਣੀ ਹੁਣ ਤਾਂ ਰੁਕ ਗਿਆ ਹੈ, ਬਟ the thing ਵਾਸ ਕਿ ਪਿੱਛੋਂ ਹਾਂ ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ।
ਨਹੀਂ ਸਰ, ਪਿੱਛੋਂ ਨਹਿਰ ਦਾ ਪਾਣੀ ਨਹੀਂ ਰੁਕਿਆ।
ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾਏ ਇੱਟ ਜਿਹੜਾ ਆ, ਮਤਲਬ ਹਰ ਟਾਈਮ ਦੋ ਫੁੱਟ ਇੱਕ ਫੁੱਟ ਜਿਹੜਾ ਘਟੀ ਜਾ ਰਿਹਾ ਹੈ, ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ। ਠੀਕ ਹੈ, ਤੇ ਉਹਦੇ ਨਾਲ ਉਹਦੇ ਨਾਲ ਦੇਖੋ, ਉਹਦੇ ਨਾਲ ਜਿਹੜਾ ਫਿਰ ਇਹ ਤਾਂ ਹੀ ਅਸੀਂ ਕਾਮਯਾਬ ਹੋਏ ਹਾਂ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ ਪਚਾਨਵੇਂ ਜਾਂ ਛਿਆਨਵੇਂ ਪਰਸੈਂਟ ਪਾਣੀ ਰੁਕ ਚੁੱਕਿਆ।
ਸਰ, ਗਰਮੀ ਦਾ ਸਰ, ਗਰਮੀ ਦਾ ਮੌਸਮ ਹੈ, ਇੱਥੇ ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈ। ਮੰਨ ਲਓ ਕਿ ਕੋਈ ਗਿਰ ਜਾਏ, ਕੋਈ ਹੋਰ ਚੋਟ ਲੱਗ ਜਾਏ ਤਾਂ ਉਹਦਾ ਕੀ ਸਰ ਉਹਦਾ?
ਨਹੀਂ ਨਹੀਂ, ਸਾਡੀ ਮੈਡੀਕਲ ਟੀਮ ਇੱਥੇ ਹੈਗੀ ਹੈ। ਤੁਹਾਨੂੰ ਹੁਣੇ ਤੁਹਾਨੂੰ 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 ਹੁਣੇ ਦੇਖ ਤੁਹਾਨੂੰ ਹੁਣੇ ਦਿਖ ਜੇਗੀ।
ਮੈਡੀਕਲ ਟੀਮ ਨਹਿਰੀ ਵਿਭਾਗ ਦੀ ਅਣ- ਅਣਗਹਿਲੀ ਨਹੀਂ ਮੰਨਦੇ ਸਰ।
ਠੀਕ ਹੈ।
ਤਿੰਨ ਵਾਰ ਤੇਈ ਚ ਟੁੱਟੀ, ਚੌਵੀ ਚ ਟੁੱਟੀ ਤੇ ਹੁਣ ਫੇਰ।
ਇਹ ਆਲਰੇਡੀ ਅਸੀਂ ਕਹਿ ਤਾ। ਦੇਖੋ, ਇਹਦੀ ਨਾ ਅਸੀਂ ਇਨਕੁਆਇਰੀ ਕਰਾਂਗੇ। ਜੋ ਇਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਪੰਦਰਾਂ ਫੁੱਟ ਇਹ ਪੂਰੀ ਜਗ੍ਹਾ ਹੋਣੀ ਚਾਹੀਦੀ ਹੈ, ਲੇਕਿਨ ਮੌਕੇ ਤੇ ਪਝੱਤਰ ਅੱਸੀ ਫੁੱਟ ਹੀ ਹੈ ਤੇ ਇਹ 'ਚ ਖਦਸ਼ਾ ਹੈਗਾ ਵੀ ਕੁਝ ਲੋਕਾਂ ਨੇ ਹੋ ਸਕਦਾ ਇਹ ਜਗ੍ਹਾ ਜਿਹੜੀ ਆਪਣੇ ਖੇਤਾਂ 'ਚ ਲਾ ਲਈ ਹੋਏ। ਇਹਦੀ ਆਲਰੇਡੀ ਮੈਂ ਐਸਡੀਐਮ ਸਾਹਿਬ ਨੂੰ ਕਹਿ ਤਾ, ਉਹ ਇਸ ਚੀਜ਼ ਦੀ ਇਨਕੁਆਇਰੀ ਵੀ ਕਰਨਗੇ।
ਸਰ, ਸੈਂਡ ਬੈਗ
ਜੋ ਕਿ ਜਿਵੇਂ ਹੁਣ ਆਪਾਂ ਇਸ ਸਾਈਡ ਖੜੇ ਹਾਂ ਤੇ ਇਸ ਸਾਈਡ ਤੁਸੀਂ ਦੇਖੋ ਵੀ ਸੜਕ ਵੀ ਹੈਗੀ ਹੈ, ਪਰ ਉਧਰ ਸਾਈਡ ਵਾਲੀ ਸੜਕ ਵੀ ਖਤਮ ਹੋ ਚੁੱਕੀ ਹੈ।
ਸਰ, ਸਵੇਰ ਦੇ ਪੰਜ ਛੇ ਵਾਰ ਸੈਂਡ ਬੈਗ ਖਤਮ ਹੋ ਚੁੱਕੇ ਨੇ।
ਠੀਕ ਹੈ ਸੋ ਇਸ ਕਰਕੇ ਠੀਕ ਹੈ।
ਅੱਧਾ ਅੱਧਾ ਪੌਣਾ ਪੌਣਾ ਘੰਟਾ ਕੰਮ ਰੁਕ ਜਾਂਦਾ, ਫਿਰ ਸੈਂਡ ਬੈਗ ਆਉਂਦੇ ਨੇ।
ਦੇਖੋ, ਮੈਂ ਵੀ ਇੱਥੇ ਮੌਕੇ ਤੇ ਹੈਗਾ ਹਾਂ, ਤੁਹਾਡੇ ਸਾਹਮਣੇ ਅਸੀਂ ਪਾਣੀ ਰੋਕ ਲਿਆ ਹੈ ਤੇ you will see ਹੋਰ ਇੱਕ ਦੋ ਘੰਟੇ ਦੇ ਵਿੱਚ ਇਹਦਾ ਪੂਰਾ ਪੱਕਾ ਇੰਤਜ਼ਾਮ ਹੋ ਜਾਏਗਾ।
ਸਰ, ਪੱਕਾ ਇੰਤਜ਼ਾਮ ਹੋ ਜਾਏਗਾ
ਠੀਕ ਹੈ।
ਸਰ, ਪਰ ਪਿੰਡ ਵਾਸੀ ਇਹ ਕਹਿੰਦੇ ਨੇ ਕਿ ਪਿੰਡ ਵਾਸੀਆਂ ਦੇ ਤੇ ਅ, ਕੁਝ ਐਨਜੀਓ ਨੇ ਮਿਲ ਕੇ ਹੀ ਜਿਹੜਾ ਬੰਨ ਨੂੰ ਪੂਰਿਆ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕੋਈ ਨਹੀਂ ਮਿਲਿਆ।
ਠੀਕ ਹੈ ਦੇਖੋ ਜੀ, ਇਹ ਐਸੀ ਦੇਖੋ, ਮੈਂ ਵੀ ਖੜਾ ਹੈਗਾ, ਐਕਸੀਅਨ ਸਾਹਿਬ ਖੜੇ, ਐਸਡੀਐਮ ਸਾਹਿਬ ਕੱਲ ਵੀ ਇੱਥੇ ਸੀਗੇ।
ਚੌਵੀ ਘੰਟੇ ਬਾਅਦ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ
ਠੀਕ ਹੈ। ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ ਜੀ। ਕੱਲ ਦੇ ਸਾਡੇ ਐਸਡੀਐਮ ਸਾਹਿਬ ਤੇ ਸਾਡੇ ਐਕਸੀਅਨ ਸਾਹਿਬ ਇੱਥੇ ਹੈਗੇ ਆ, ਮੈਂ ਵੀ ਅੱਜ ਆਇਆ ਹੈਗਾ ਐਂਡ ਸਕਸੈਸਫੁਲੀ ਅਸੀਂ ਜਿਹੜਾ ਇਹ ਪਾਣੀ ਹੈਗਾ ਉਹ ਰੋਕ ਲਿਆ ਹੈਗਾ।
ਸਰ, ਨਰੇਗਾ ਦੇ ਕੰਮ ਲੱਗੇ ਹੋਏ ਨੇ, ਪਰ ਉਹਨਾਂ ਨੂੰ ਕੋਈ ਰੋਟੀ ਪਾਣੀ ਦੀ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ?
ਕੰਮ ਨੇ।
ਨਹੀਂ ਨਹੀਂ, ਸਾਰਾ ਕੁਝ ਅਵੇਲੇਬਲ ਹੈਗਾ ਜੀ। ਦੇਖੋ, ਐਸੀ ਐਸੀ ਕੋਈ ਗੱਲ ਨਹੀਂ ਹੈ।
ਤੁਹਾਨੂੰ ਜਵਾਬ ਸਵਾਲ ਤਾਂ ਹੀ ਪੁੱਛ ਰਹੇ ਹਾਂ, ਸੱਤਰ ਸੱਤਰ ਸਾਲ ਦੇ ਬਜ਼ੁਰਗ ਨੇ, ਕੋਈ ਮੈਡੀਕਲ ਸਰਵਿਸ ਨਹੀਂ, ਕੋਈ ਖਾਣਾ ਨਹੀਂ ਹੈ।
ਠੀਕ ਹੈ। ਠੀਕ ਹੈ। ਨਹੀਂ, ਨਹੀਂ, ਐਸੀ- ਨਹੀਂ ਨਹੀਂ, ਮੈਡੀਕਲ ਸਰਵਿਸ ਵੀ ਹੈਗੀ ਹੈ ਐਂਡ ਖਾਣਾ ਵੀ ਇਹਨਾਂ ਨੂੰ ਅਸੀਂ ਦਵਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਹੁਣੇ ਅਨਾਉਂਸਮੈਂਟ ਹੋਈ ਹੈ ਤੁਹਾਡੇ ਹੁੰਦੇ ਜੀ, ਕਹਿੰਦੇ ਮੈਡੀਕਲ ਸਰਵਿਸ ਹੈ ਨਹੀਂ ਕੋਈ, ਡੇਰਾ ਸੱਚੇ ਸੌਦਿਆਂ ਦਾ ਹੈਗਾ।
ਠੀਕ ਹੈ। ਇਹ ਉਹਨਾਂ ਦੀ ਹੈਲਪ ਵੀ ਅਸੀਂ ਲਈ ਹੈਗੀ ਹੈ, ਬਟ ਸਾਡੀ ਐਕਸੀਅਨ ਸਾਹਿਬ ਮੈਡਮ ਦੀ ਟੀਮ ਵੀ ਹੈਗੀ ਹੈ ਇੱਥੇ, ਤਾਂ ਹੀ ਮਿਲ ਜੁਲ ਕੇ ਹੀ ਕੰਮ ਚੱਲ ਰਿਹਾ।
ਹੁਣੇ ਐਸਡੀਐਮ ਸਰ ਨੂੰ ਪੁੱਛ ਕੇ ਹਟੇ, ਉਹ ਕਹਿੰਦੇ ਇੱਕ ਸੌ ਅੱਠ ਤੇ ਕਾਲ ਕਰਨੀ ਹੈ ਜੀ, ਤਾਂ ਪਹੁੰਚਣਗੇ ਐਂਬੂਲੈਂਸ।
ਲੱਗੇ ਹੋਏ ਨੇ ਇੱਥੇ?
ਦੇਖੋ, ਇਹ- ਇਸ ਦੇਖੋ, ਇਸ ਵਕਤ ਸੀਨੀਅਰ ਆਫੀਸਰਸ ਤੇ ਮੈਂ ਹੈਗਾ, ਐਸਡੀਐਮ ਸਾਹਿਬ ਹੈਗੇ, ਐਕਸੀਅਨ ਹੈਗੇ ਆ, ਫਿਰ ਇਹਨਾਂ ਦੀ ਜਿਹੜਾ ਇੱਕ ਪ੍ਰੋਪਰ ਟੀਮ ਹੈਗੀ ਆ, ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਡਿਟੇਲ ਚ ਦੱਸ ਦੇਣਗੇ, ਤਾਂ ਹੀ ਇਹ ਰੁਕਿਆ।
ਸਤਸੰਗ ਪ੍ਰੇਮੀ ਲੱਗੇ ਹੋਏ ਨੇ, ਪਰ ਪ੍ਰਸ਼ਾਸਨ
ਠੀਕ ਹੈ, ਲਗਭਗ ਚਾਲੀ ਬੰਦੇ ਤਾਂ ਇਹਨਾਂ ਦੇ ਹੈਗੇ ਆ ਇੱਥੇ।
ਚਾਲੀ ਬੰਦੇ?
ਠੀਕ ਹੈ, ਹਾਂ।
ਚਾਲੀ।
ਇਹਦੇ ਸਰ, ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੱਡੀ ਗਿਣਤੀ 'ਚ ਲੱਗੇ ਹੋਏ ਨੇ।
ਮੈਂ ਜੀ, ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਆ ਜੀ, ਉਹ ਵੀ ਸਾਡੇ ਕਹਿਣ ਤੇ ਇੱਥੇ ਆਏ ਨੇ, ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਕੰਮ ਕੀਤਾ, ਤਾਂ ਹੀ ਅਸੀਂ ਪਾਣੀ ਨੂੰ ਰੋਕ ਪਾਏ ਆ।
ਸਰ, ਮੌਸਮ ਵਿਭਾਗ ਦਾ ਅਲਰਟ ਹੈਗਾ ਤਾਂ ਉਹਨੂੰ ਦੇਖਦੇ ਹੋਏ ਲੱਗਦਾ ਕਿ ਇਹ ਜਲਦੀ
ਠੀਕ ਹੈ। ਅਸੀਂ ਅਸੀਂ ਇਹਨੂੰ ਖਤਮ ਕਰਕੇ, ਦੇਖੋ, ਵੈਸੇ ਤਾਂ ਪਾਣੀ ਤੁਹਾਡੇ ਸਾਹਮਣੇ ਇੱਕ ਵਾਰੀ ਰੁਕ ਗਿਆ, ਤੁਹਾਨੂੰ ਦਿਖ ਹੀ ਰਿਹਾ ਹੈਗਾ, ਬਟ ਅਸੀਂ ਇਹਦਾ ਪਰਮਾਨੈਂਟ ਹੱਲ ਕਰਕੇ ਜਾਵਾਂਗੇ, ਤਾਂ ਹੀ ਅਸੀਂ ਇੱਥੇ ਬੈਠੇ ਹੈਗੇ ਆ।
ਉਹ ਹੁਣ ਤੋਂ ਪੰਜ ਸੱਤ ਮਿੰਟ ਚ ਗਿਰਨ ਦੀ ਤਿਆਰੀ ਹੈ ਜੀ ਉਹਦੀ, ਉਹ ਹੋਰ ਲੈ ਜਾਓ।
ਠੀਕ ਹੈ। ਠੀਕ ਹੈ, ਉਹ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ, ਤੁਸੀਂ ਰੁਕੋ ਇੱਥੇ, ਕੁਝ ਨਹੀਂ ਹੁੰਦਾ ਇੱਥੇ। ਵੀ are here. ਅਸੀਂ ਇੱਕ ਵਾਰੀ ਪਾਣੀ ਰੋਕ ਲਿਆ ਹੈਗਾ, ਪਲੱਗ ਕਰ ਲਿਆ, ਹੁਣ ਇਹਨੂੰ ਪਰਮਾਨੈਂਟਲੀ ਪਲੱਗ ਕਰਾਂਗੇ।
ਸਵਾਲ ਦਾ ਜਵਾਬ ਦੇ।
ਠੀਕ ਹੈ, ਹੁਣ ਪ੍ਰੋਬਲਮ ਇਹ ਹੈ, ਸੁਣੋ, ਪ੍ਰੋਬਲਮ ਇਹ ਹੈ ਕਿ ਉਧਰਲੇ ਬੰਨੇ ਜਿਹੜੀ ਸੜਕ ਸੀ ਉਹ ਬਿਲਕੁਲ ਹੀ ਲੋਕਾਂ ਨੇ ਖਾਈ ਲਈ ਹੈ, ਜਿਹਦੇ ਕਰਕੇ ਸਾਡੀ ਜੇਸੀਬੀ ਉਧਰੋਂ ਜਾ ਨਹੀਂ ਪਾ ਰਹੀ। ਹੁਣ ਜੇਸੀਬੀ ਅਸੀਂ ਇੱਧਰੋਂ ਭੇਜਾਂਗੇ।
ਸਰ, ਉਹ ਚੀਜ਼
ਸਰ ਸਰ ਨਹਿਰੀ ਤੁਸੀਂ ਕਹਿ ਰਹੇ ਹੋ ਉਹ ਸਮੱਸਿਆ ਜਾਇਜ਼ ਬਣਦੀ ਹੈ। ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਹੋ ਸਕਦਾ ਥਾਂ ਕੱਟਿਆ ਹੋਵੇ, ਕਿ ਸਰ ਉਹ ਦੋ ਦਿਨਾਂ ਦਸ ਦਿਨ ਦੇ ਵਿੱਚ ਤਾਂ ਕੱਟਿਆ ਨਹੀਂ ਗਿਆ ਹੋਵੇਗਾ? ਲੋਕ ਕਹਿ ਰਹੇ ਕਿ ਦਸ ਸਾਲ ਤੋਂ ਇਦਾਂ ਹੀ ਚੱਲ ਰਿਹਾ। ਉਸ ਟਾਈਮ ਨਹਿਰੀ ਵਿਭਾਗ ਨੇ ਕਾਰਵਾਈ
ਹਰ ਸਾਲ ਟੁੱਟ ਰਹੀ ਹੈ ਤਿੰਨ ਸਾਲ ਤੋਂ ਜੀ।
ਦੇਖੋ, ਮੈਂ ਅੱਗੇ ਕਿਹਾ ਵੀ ਇਹਦੀ ਮੈਂ ਆਲਰੇਡੀ ਐਸਡੀਐਮ ਸਾਹਿਬ ਨੂੰ ਕਿਹਾ ਵੀ he will do an inquiry ਤੇ ਮੈਨੂੰ ਇੱਕ ਰਿਪੋਰਟ ਸਬਮਿਟ ਕਰਨਗੇ ਕਿ ਇਹ ਕਾਰਨ ਇਹਦਾ, ਕਿਉਂਕਿ ਜੇ ਤੁਸੀਂ ਨੋਟ ਕਰੋ, ਮੈਂ ਆ ਕੇ ਪਹਿਲਾਂ ਕੁਐਸਚਨ ਕੀਤਾ ਵੀ ਇਹ ਤੋਂ ਥੋੜੀ ਕੁ ਦੂਰ ਅੱਗੇ ਪਹਿਲਾਂ ਵੀ ਕੱਟ ਪਿਆ, ਤਾਂ ਰੀਜ਼ਨ ਇਹੀ ਸੀਗਾ ਕਿ ਪਰਲੇ ਬੰਨੇ ਜਿਹੜੀ ਸੜਕ ਹੈਗੀ ਸੀ ਸਾਡੀ, ਉਹ ਜਿਹੜੀ ਆ ਆਲਰੇਡੀ ਕਿਸੇ ਨਾ ਕਿਸੇ ਨੇ ਕੱਟ ਕੱਟ ਕੇ ਹੌਲੀ ਹੌਲੀ ਜਿਹੜੀ ਉਹ ਖੇਤਾਂ 'ਚ ਹੀ ਮਿਲਾ ਲਈ ਹੈਗੀ ਹੈ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ।
ਸਰ, ਤੁਹਾਡੇ ਐਸਡੀਓ ਸਾਹਿਬ ਗੱਡੀ 'ਚ ਏਸੀ ਲਾ ਕੇ ਆਰਾਮ ਨਾਲ ਸੁ- ਮਤਲਬ ਆਰਾਮ ਕਰ ਰਹੇ ਨੇ, ਇੱਥੇ ਲੇਬਰ ਕੰਮ ਕਰ ਰਹੀ ਹੈ।
ਅਰੇ ਨਹੀਂ ਨਹੀਂ, ਅਸੀਂ ਨਾਲ ਖੜੇ, ਮੈਂ ਖੜਾ ਨਾ ਇੱਥੇ ਤੁਸੀਂ।
ਕੋਈ ਉਹ ਗੱਲ
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.